ਸਿੰਘ ਜੀ ਪੰਜਵਾੜ ਅਤੇ ਸ਼੍ਰੀ ਗੁਰਿੰਦਰ ਰਿਸ਼ੀ ਜੀ ਅੰਮ੍ਰਿਤਸਰ ਤੋਂ ਨੁਮਾਇੰਦਾ ਨਿਰਧਾਰਤ ਕਰਨਾ ਹੈ ਔਰ ਉਸ ਸ਼ਖਸੀਅਤ ਨੇ
ਦੇ ਵਿੱਚ ਬਿਰਾਜਮਾਨ ਨੇ ਤੇ ਤੁਸੀਂ ਸਾਧ ਤੇ ਸੰਗਤ ਜਿਹੜੀ ਹੈ, ਜਿਹੜਾ ਆਸ਼ੀਰਵਾਦ ਦੇਵੇ, ਉਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੁੰਦਾ ਹੈ। ਤੇ ਜੈਕਾਰਾ ਇੰਨੀ ਜ਼ੋਰ ਨਾਲ ਜਾਣਾ ਚਾਹੀਦਾ ਹੈ ਕਿ ਦਿੱਲੀ ਦਰਬਾਰ ਦੇ ਵਿੱਚ ਜੋਸ਼ੀ ਸਾਹਿਬ ਨੇ ਪਹੁੰਚਣਾ ਹੈ।
ਹਲਕਾ ਇੰਚਾਰਜ ਔਰ ਸਰਦਾਰ ਮਨਜੀਤ ਸਿੰਘ ਜੀ ਵੇਰਕਾ, ਕੌਮੀ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਹੋਰ ਸਾਰੇ ਸੱਜਣ ਜੋ ਸਟੇਜ ਤੇ ਬਿਰਾਜਮਾਨ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਸਿਆਸਤ ਦੀ ABC ਨਹੀਂ ਆਉਂਦੀ। ਮੈਂ ਆ ਪਿੱਛੇ ਧਾਲੀਵਾਲ ਸਾਹਿਬ ਆਏ ਸੀਗੇ ਇੱਥੇ ਤੇ ਮੈਨੂੰ ਕੋਈ ਸੱਜਣ ਕਹਿੰਦਾ ਵੀ ਤੁਸੀਂ ਧਾਲੀਵਾਲ ਦੀ ਮਦਦ ਕਰੋ। ਮੈਂ ਕਿਹਾ ਜ਼ਰੂਰ ਕਰਾਂਗੇ, ਪਰ ਇੱਕ ਗੱਲ ਦੱਸ ਦਿਓ, ਜਿਹੜੇ ਲੀਡਰ ਨੂੰ ਇਹ ਪਤਾ ਹੋਵੇ ਕਿ ਮੈਂ ਜਿਹੜੇ ਨਗਰ 'ਚ ਚੱਲਿਆ ਉਹਦੀਆਂ ਆਬਾਦੀਆਂ ਕਿੰਨੀਆਂ ਨੇ, ਮੈਂ ਧਾਲੀਵਾਲ ਸਾਹਿਬ ਮੈਨੂੰ ਇੱਥੇ ਹੱਥ ਤੇ ਆਬਾਦੀਆਂ ਗਿਣ ਕੇ ਦੱਸ ਦੇਣ ਕਿ ਮੇਰੇ ਵੇਰਕੇ ਦੀਆਂ ਕਿੰਨੀਆਂ ਬਸਤੀਆਂ ਨੇ। 2022 ਦੇ ਵਿੱਚ ਇੱਕ ਗਲਤੀ ਕੀਤੀ ਹੈ ਲੋਕਾਂ ਨੇ, ਜਿਹਦਾ ਖਮਿਆਜ਼ਾ ਜਿਹੜਾ ਵਾ ਉਹ ਅਸੀਂ ਬੇਰੁਜ਼ਗਾਰੀ, ਨਸ਼ਿਆਂ ਦੇ ਵਿੱਚ, ਨਸ਼ਿਆਂ ਦੀ ਦਲਦਲ ਦੇ ਵਿੱਚ ਭੁਗਤ ਰਹੇ ਹਾਂ। ਭਗਵੰਤ ਮਾਨ ਜੀ ਨੇ ਦਾਅਵਾ ਕੀਤਾ ਸੀ ਕਿ ਮੈਂ 4 ਦਿਨਾਂ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ। ਕੀ ਨਸ਼ਾ ਖਤਮ ਹੋਇਆ? ਇੱਕ ਜੋਸ਼ੀ ਸਾਹਿਬ ਨੇ, ਚਾਰ ਕੈਂਡੀਡੇਟ ਨੇ ਮੈਦਾਨ ਦੇ ਵਿੱਚ। ਜੋਸ਼ੀ ਸਾਹਿਬ ਨੂੰ ਵਿਕਾਸ ਪੁਰਸ਼ ਦੇ ਨਾਂ ਤੇ ਜਾਣਿਆ ਜਾਂਦਾ ਹੈ। ਜੋਸ਼ੀ ਸਾਹਿਬ ਨੇ ਹਮੇਸ਼ਾ ਹੀ
ਬਹੁਤ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਐਡੀ ਵੱਡੀ ਗਿਣਤੀ ਦੇ ਵਿੱਚ ਇਸ ਸੰਗਤ ਦੇ ਦਰਸ਼ਨ ਕਰਾਏ ਆ, ਤੇ ਇਸ ਹਲਕੇ ਦੇ ਇੰਚਾਰਜ ਤੁਹਾਡੇ ਆਉਣ ਵਾਲੇ 2027 ਚ ਐਮਐਲਏ ਗੁਰਪ੍ਰੀਤ ਰੰਧਾਵਾ ਜੀ। ਲਈ ਆਪਾਂ ਬੰਦਾ ਵੇਖਿਆ ਹੀ ਕੋਈ ਨਹੀਂ। ਮੇਰਾ ਖਿਆਲ ਆਮ ਤੌਰ ਦੇ ਉੱਤੇ ਆਪਾਂ ਪਾਰਟੀ ਵੇਖਦੇ ਆ, ਠੀਕ ਆ, ਪਰ ਨਾਲ ਕੈਂਡੀਡੇਟ ਵੀ ਵੇਖਦੇ ਆ ਵੀ ਕੌਣ ਹੈਗਾ। ਸਾਡੀ ਅਪਰੋਚ ਹੈਗਾ, ਅਕਸਰ ਨੂੰ 5 ਸਾਲ ਦਾ ਫਿਊਚਰ ਦੇਣਾ ਹੈ। ਗੱਲ ਸੁਣੋ, ਸਾਨੂੰ ਕੰਮ ਪੈ ਗਿਆ। ਝਾੜੂ 'ਚ ਕੋਈ ਹਿੱਲੋ ਜੁੱਲੋ, ਝਾੜੂ ਤੇ ਨਹੀਂ ਹਿੱਲਣਾ। ਮੈਂ ਇਸੇ ਕਰਕੇ ਸਭ ਤੋਂ ਜ਼ਿਆਦਾ ਇਹ ਗੱਲ ਕਰਦਾ, ਪਾਰਟੀ ਵੇਖੋ, ਪਰ ਨਾਲ ਇਹ ਵੀ ਵੇਖੋ ਕਿ ਬੰਦਾ ਕੌਣ ਆ। ਤੇ ਬਹੁਤੀ ਵਾਰੀ ਮੈਂ ਨਾ ਪਹਿਲਾਂ ਇਨਸਾਨ ਵੇਖੋ ਤੇ ਫਿਰ ਨਿਸ਼ਾਨ ਵੇਖੋ। ਪਾਰਟੀ ਵੇਖੋ, ਜੇ ਪਾਰਟੀ ਦੀ ਵੀ ਕੋਈ ਕੰਟਰੀਬਿਊਸ਼ਨ ਹੋਵੇ ਤੇ ਸੋਨੇ ਤੇ ਸੁਹਾਗਾ। ਇੱਥੇ ਤੇ ਦੋਵੇਂ ਗੱਲਾਂ ਠੀਕ ਆ। ਤੇ ਜੇ ਕਿਸੇ ਸਰਕਾਰ ਨੇ ਕੰਮ ਕੀਤਾ ਕਦੀ, ਤੇ ਬਾਦਲ ਸਾਹਿਬ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤਾ। ਪਿਛਲੀ ਵਾਰੀ ਵੀ ਇਹਨੇ ਰੱਟਾ ਪੱਟਾ ਪਾਇਆ ਸੀ, ਕੋਈ ਪਤਾ ਨਹੀਂ ਕੀ ਹੋ ਗਿਆ ਜੀ, ਕੀ ਹੋ ਗਿਆ। ਆ ਐਰਕੀ ਵੀ ਇਹੋ ਕੁਛ ਹੋਇਆ ਵਾ। ਇਹ ਸਭ ਐਵੇਂ ਸ਼ੁਰਲੀਆਂ ਵਾ ਨੰਬਰ ਬਣਾਉਣ ਦੀਆਂ ਤੇ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਹਾਈਲਾਈਟ ਕਰਨ ਦੀਆਂ, ਤੇ ਹੋਰ ਕੁਛ ਨਹੀਂ ਆ।
ਇੱਕ ਡ੍ਰੀਮ ਪ੍ਰੋਜੈਕਟ ਜਿਹੜਾ ਤੁਹਾਡੇ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ, ਉਹ ਬੰਦ ਪਿਆ ਇਸ ਵੇਲੇ। 250 ਬੱਸਾਂ ਜਿਹੜੀਆਂ ਨੇ ਇਸ ਵੇਲੇ ਉੱਥੇ ਲੱਗੀਆਂ ਹੋਈਆਂ ਨੇ, ਕੀ ਉਹਦੇ ਬਾਰੇ ਕੀ ਕਹਿਣਾ?
ਇਹ ਸਾਰੇ ਫੇਲੀਅਰ, ਇੱਕ ਫੇਲੀਅਰ ਹੈ ਇਹਨਾਂ ਦਾ। ਨਾ ਬੱਸਾਂ ਚੱਲੀਆਂ, ਨਾ ਇਹਨਾਂ ਕੋਲ ਕੰਪਨੀ ਚੱਲੀ ਜਿਹੜੀ ਕੂੜਾ ਚੁੱਕ ਕੇ ਲੈ ਕੇ ਜਾਂਦੀਆਂ ਸੀ, ਕੂੜੇ ਦੇ ਢੇਰ ਲੱਗ ਗਏ ਆ, ਨਾ ਸਵੀਪਿੰਗ ਚੱਲੀ ਇਹਨਾਂ ਕੋਲ, ਨਾ ਇਹਨਾਂ ਕੋਲ ਰਿਪੇਅਰ ਹੋਈ ਸੜਕਾਂ ਦੀ। ਸਾਡੀਆਂ ਲਾਈਆਂ ਬੱਤੀਆਂ ਨਹੀਂ ਜਗੀਆਂ, ਸਾਡੀਆਂ ਬਣਾਈਆਂ ਸੜਕਾਂ ਰਿਪੇਅਰ ਨਹੀਂ ਹੋਈਆਂ, ਸਾਡੇ ਪਾਏ ਸੀਵਰੇਜ ਸਾਫ਼ ਨਹੀਂ ਹੋਏ, ਲੋਕਾਂ ਨੂੰ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ। ਇਹ ਸਾਰਾ ਬੁਰੀ ਤਰ੍ਹਾਂ ਫੇਲ ਆ। ਕਾਂਗਰਸ ਵੀ ਫੇਲ ਸੀ, ਇਹ ਵੀ ਫੇਲ ਆ। 100 ਗੁਣਾ ਨਸ਼ਾ ਵੱਧ ਗਿਆ, 100 ਗੁਣਾ ਕ੍ਰਾਈਮ ਵੱਧ ਗਿਆ, ਥਾਂ ਥਾਂ ਤੇ ਗੋਲੀਆਂ ਚੱਲਦੀਆਂ, ਬੰਦੇ ਮਰਦੇ ਆ, ਫਿਰੌਤੀਆਂ ਮੰਗੀਆਂ ਜਾਂਦੀਆਂ। ਫੇਲ ਸਰਕਾਰਾਂ ਵਾ। ਇਹ ਕਮੇਡੀਅਨ ਆ ਗਏ ਆ, ਕਿਸੇ ਦਾ ਕੋਈ ਤਾਲਮੇਲ ਨਹੀਂ, ਕਿਸੇ ਦੀ ਕੋਈ ਗੱਲ ਨਹੀਂ, ਰਿਮੋਟ ਨਾਲ ਚੱਲਦੇ ਦਿੱਲੀ ਚੋਂ, ਪੰਜਾਬ ਨੂੰ ਲੁੱਟ ਕੇ ਆਪਣੀ ਪਾਰਟੀ ਦਾ ਪ੍ਰਚਾਰ ਕਰ ਰਹੇ, ਹੋਰ ਕੁਝ ਨਹੀਂ।
ਥੋੜੇ ਦਿਨ ਪਹਿਲਾਂ ਕੇਜਰੀਵਾਲ ਸਾਹਿਬ ਵੱਲੋਂ ਰੋਡ ਸ਼ੋਅ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਨੂੰ ਵੋਟ ਦਿਓਗੇ ਤਾਂ ਮੈਂ ਜੇਲ੍ਹ ਚੋਂ ਬਾਹਰ ਆਉਂਗਾ।
ਉਹ ਬੁਰੀ ਤਰ੍ਹਾਂ ਫੇਲ ਸੀਗਾ। ਲਓ ਦੱਸੋ, ਵੋਟ ਦਿਓਗੇ ਤੇ ਕਰਪਸ਼ਨ ਜਿਹੜਾ ਦਾਗ ਲੱਗਾ, ਜਿਹੜਾ ਇਹ ਟਿੱਕਾ ਲੱਗਾ ਕਰਪਸ਼ਨ ਦਾ, ਉਹ ਪੈਸੇ ਦੱਸੇ ਰੱਖੇ ਕਿੱਥੇ ਆ?
ਚੋਰ ਵੀ ਕਦੀ ਬਾਹਰ ਆਏ।
ਇਹ ਛੁੱਟੀ ਲੈ ਕੇ ਉਨੀ ਕੁ ਆਇਆ ਜਿੰਨੀ ਕੁ ਸੁਪਰੀਮ ਕੋਰਟ ਨੇ ਕਿਹਾ ਵੀ ਚੱਲ ਕੰਪੇਨ ਕਰ ਲਾ। ਅਗਲੇ ਦਿਨ ਹੀ ਉਹਨਾਂ ਨੇ ਹਾਜ਼ਰੀ ਜੇਲ੍ਹ ਦੇ ਅੰਦਰ ਰੱਖੀ ਉਹਦੀ।
ਮਨਜੀਤ ਸਿੰਘ ਵੇਰਕਾ, ਜਨਰਲ ਸੈਕਟਰੀ ਪੰਜਾਬ ਸ਼੍ਰੋਮਣੀ ਅਕਾਲੀ ਦਲ।
ਇਹ ਜਿਹੜੀ ਰੈਲੀ ਹੋਈ ਹੈ ਜੀ, ਇਹ ਜੋਸ਼ੀ ਸਾਹਿਬ ਦੀ ਹਮਾਇਤ ਦੇ ਵਿੱਚ ਹੋਈ ਹੈ। ਮਜ਼ਦੂਰ ਗਰੀਬ ਦੀ ਰੈਲੀ ਹੋਈ ਹੈ, ਕਿਉਂਕਿ ਜਿਹੜਾ ਸਾਡਾ ਨਗਰ ਵੇਰਕਾ ਹੈ, ਇੱਥੇ ਕਰੀਬ 32-33 ਹਜ਼ਾਰ ਵੋਟ ਹੈ, ਮਹਾਨਗਰ ਹੈ। ਔਰ ਇਹ ਹਮੇਸ਼ਾ ਹੀ ਇਤਿਹਾਸ ਰਿਹਾ ਹੈ ਕਿ ਵੇਰਕਾ ਜਿਹੜੀ ਵਾਧ ਘਾਟ ਹੁੰਦੀ ਆ, ਪੂਰੀ ਕਰ ਦਿੰਦਾ। ਇਸ ਵਾਰ ਮੇਰੇ ਜੋ ਤਜਰਬੇ 'ਚ ਹੈ, ਜੋ ਮੇਰੀ ਰੀਡਿੰਗ ਹੈ, ਜੋਸ਼ੀ ਸਾਹਿਬ 99% ਵੋਟ ਜਿਹੜੀ ਆ ਹਲਕਾ ਵੇਰਕਾ ਪਿੰਡ ਦੀ ਜਿਹੜੀ ਆ ਉਹਨਾਂ ਦੇ ਹੱਕ 'ਚ ਜਾ ਰਹੀ ਆ। ਔਰ ਇਸ ਕਰਕੇ ਜਾ ਰਹੀ ਆ ਕਿ ਜੋਸ਼ੀ ਸਾਹਿਬ ਦਾ ਇੱਕ ਰਿਕਾਰਡ ਹੈ ਕਿ ਉਹਨਾਂ ਨੂੰ ਫੋਨ ਕਰ ਲਓ ਤੇ ਬੈਕ ਕਾਲ ਆਉਂਦੀ ਹੈ, ਜੇ ਨਾ ਹੋਣ ਤੇ ਗਰੀਬ ਦੀ ਗੱਲ ਸੁਣਦੇ ਨੇ। ਇਹ ਬਹੁਤ ਵੱਡੀ ਗੱਲ ਹੈ, ਨਹੀਂ ਤੇ ਅੱਜ ਕੱਲ੍ਹ ਦੇ ਲੀਡਰ ਕਿਸੇ ਦੀ ਗੱਲ ਸੁਣ ਕੇ ਰਾਜੀ ਨਹੀਂ। ਸਿਰਫ ਓਨਾ ਚਿਰ ਹੀ ਹੈ ਕਿ ਜਿੰਨਾ ਚਿਰ ਵੋਟਾਂ ਹੁੰਦੀਆਂ ਨੇ, ਫਿਰ ਤੁਹਾਡੇ ਕੁੰਡੇ ਵੀ ਖੜਕਾਉਂਦੇ ਨੇ, ਤਰਲੇ ਵੀ ਲੈਂਦੇ ਨੇ। ਤੇ ਜਿਹੜੇ ਇਹੋ ਜਿਹੇ ਲੋਕ ਨੇ, ਇਹ ਘੱਟ ਹੀ ਦੁਨੀਆ 'ਚ ਪੈਦਾ ਹੁੰਦੇ ਨੇ। ਇਸ ਕਰਕੇ ਵੇਰਕੇ ਨਗਰ ਨੇ ਇਹ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਲੀਡ ਦਵਾ ਕੇ ਗਰੀਬ, ਮਜ਼ਦੂਰ, ਕਿਸਾਨ, ਹਰ ਵਰਗ ਨੇ ਫੈਸਲਾ ਕਰ ਲਿਆ ਕਿ ਐਤਕੀ ਅਬ ਕੀ ਬਾਰ ਜੋਸ਼ੀ ਕੀ ਵਾਰੀ ਹੈ। ਜੈ।
ਅੱਜ ਦੀ ਰੈਲੀ ਜਿਹੜੀ ਹੈ ਵੇਰਕੇ ਦੇ ਵਿੱਚ ਹੋਈ ਹੈ, ਉਹ ਸਰਦਾਰ ਮਨਜੀਤ ਸਿੰਘ ਵੇਰਕਾ ਦੀ ਅਗਵਾਈ ਹੇਠ ਔਰ ਪੂਰੇ ਜਿਹੜੀ ਪੱਤਰਕਾਰ ਸਭਾ ਉਹਨਾਂ ਦੀ ਅਗਵਾਈ ਵਿੱਚ ਹੋਈ ਹੈ। ਇਹ ਕਿਰਤੀ ਸਮਾਜ ਦੀ ਰੈਲੀ ਹੋਈ ਹੈ, ਜਿਹਦੇ ਵਿੱਚੋਂ ਦੋਵਾਂ ਹਲਕਿਆਂ ਵਿੱਚੋਂ ਨੁਮਾਇੰਦੇ ਕਿਰਤੀ ਪਰਿਵਾਰਾਂ ਦੇ ਸਾਰੇ ਇਕੱਠੇ ਹੋਏ ਨੇ ਔਰ ਬਹੁਤ ਵੱਡੀ ਰੈਲੀ ਹੋਈ ਹੈ। ਇਹ ਆਮ ਸੰਗਤ ਨਹੀਂ, ਇਹ ਜਿੰਨੇ ਨੁਮਾਇੰਦੇ ਆਏ ਨੇ ਉਹ ਕਿਰਤੀ ਸਮਾਜ ਦੇ ਨੁਮਾਇੰਦੇ ਸਨ, ਅਹੁਦੇਦਾਰ ਸਨ। ਤੇ ਜੇ ਇਹ ਰੈਲੀਆਂ ਕਰਨ ਲੱਗੇ ਵੱਖਰੇ ਵੱਖਰੇ ਤੇ ਇੰਨਾ ਸਮਾਂ ਨਹੀਂ ਹੈਗਾ ਜੋਸ਼ੀ ਸਾਹਿਬ ਕੋਲ। ਇਹਦੇ ਵਿੱਚ ਵੀ ਬਹੁਤ ਮੁਸ਼ਕਲ ਨਾਲ ਸਮਾਂ ਲਿਆ ਵੀ ਸਾਡੇ ਕਿਰਤੀ ਸਮਾਜ ਦੀ ਜਿਹੜੀ ਆ ਉਹ ਇਕੱਠੀ ਇੱਕ ਰੈਲੀ ਹੋਵੇਗੀ। ਹਮੇਸ਼ਾ ਹੀ ਕਰਦੇ ਆ ਔਰ ਕਿਰਤੀ ਸਮਾਜ ਜਿਹੜਾ ਵਾ ਉਹ ਜਿਸ ਨੂੰ ਵੋਟ ਪਾਉਂਦਾ, ਉਹ ਹਮੇਸ਼ਾ ਜਿਹੜਾ ਵਾ ਉਹ ਕੈਂਡੀਡੇਟ ਜਿੱਤਿਆ। ਤੇ ਔਰ ਹਰ ਤਰ੍ਹਾਂ ਦੇ ਦੁੱਖ ਸੁੱਖ ਵਿੱਚ ਭਾਈਵਾਲ ਹੁੰਦੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਕਿਰਤੀ ਸਮਾਜ ਦੇ ਨਾਲ ਖੜਨਗੇ ਤੇ ਪਾਰਲੀਮੈਂਟ ਵਿੱਚ ਜਾ ਕੇ ਵੀ ਉਹ ਕਿਰਤੀ ਸਮਾਜ ਦੀ ਗੱਲ ਕਰਨਗੇ, ਬਾਰਡਰ ਤੇ ਜਿਹੜਾ ਕਿਰਤੀ ਸਮਾਜ ਉਹਦੀ ਗੱਲ ਕਰਨਗੇ, ਪਿੰਡਾਂ ਦੇ ਵਿੱਚ ਕਿਰਤੀ ਸਮਾਜ ਆ ਉਹਦੀ ਗੱਲ ਕਰਨਗੇ। ਤੇ ਖਾਸ ਕਰਕੇ ਇਸ ਨੂੰ ਵਿਕਾਸ ਪੁਰਸ਼ ਵਜੋਂ ਜਾਣਿਆ ਜਾਂਦਾ ਹੈ ਤੇ ਇਹ ਸਰਕਾਰਾਂ ਵਿੱਚੋਂ ਜਿਹੜੀਆਂ ਗ੍ਰਾਂਟਾਂ ਮਿਲਦੀਆਂ ਉਹ ਆਪ ਨਹੀਂ ਖਾਏਗਾ, ਇਹ ਉਹਦਾ ਸ਼ਹਿਰੀ ਵਿਕਾਸ ਕਰਾਏਗਾ, ਪਿੰਡਾਂ ਵਿੱਚ ਵਿਕਾਸ ਕਰਾਏਗਾ। ਇਸ ਕਰਕੇ ਅਸੀਂ ਸੰਤੁਸ਼ਟ ਹਾਂ ਔਰ ਜੋਸ਼ੀ ਸਾਹਿਬ ਵੀ ਇਸ ਗੱਲ ਤੋਂ ਸੰਤੁਸ਼ਟ ਗਏ ਆ ਔਰ ਅਸੀਂ ਉਹਨਾਂ ਨੂੰ ਯਕੀਨ ਦਿਵਾਇਆ ਕਿ ਤੁਸੀਂ ਤੁਹਾਨੂੰ ਪਾਰਲੀਮੈਂਟ ਵਿੱਚ ਕਿਰਤੀ ਸਮਾਜ ਨੇ ਹੀ ਭੇਜਣਾ ਹੈ। ਸਾਰੇ ਪਾਰਲੀਮੈਂਟ ਮੈਂਬਰਾਂ ਨੂੰ ਵੇਖ ਲਿਆ, ਇਹਨਾਂ ਨੂੰ ਬੋ ਆਉਂਦੀ ਹੈ, ਕਿਰਤੀ ਸਮਾਜ ਤੋਂ ਵੋਟਾਂ ਲੈ ਲੈਂਦੇ ਨੇ ਪਰ ਬਾਅਦ ਵਿੱਚ ਲਾਗੇ ਨਹੀਂ ਲੱਗਦੇ। ਇਸ ਕਰਕੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਰਤੀ ਸਮਾਜ ਦੀ ਬਾਂਹ ਫੜਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਅਨਿਲ ਜੋਸ਼ੀ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਵਿੱਚ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।